K S Makhan ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੇਰੇ ਪਿੰਡ shankar, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, shankar ਦੇ ਸਟੇਡੀਅਮ ਵਿੱਚ ਖੜ੍ਹੇ ਹਾਂ ਜੀ। ਸਰਕਾਰੀ ਹਾਈ ਸਕੂਲ shankar ਦੇ ਇਹ ਗਰਾਊਂਡ ਆ ਜੀ ਤੇ ਇੱਥੇ ਆ ਤੁਸੀਂ ਦੇਖ ਸਕਦੇ, ਬਾਅਦ ਚ ਤੁਸੀਂ ਅ, ਜ਼ਰੂਰ ਦਿਖਾ ਲਿਓ ਜੀ ਸਟੇਡੀਅਮ। ਇਹ ਪੰਜਾਬ ਦੇ ਗਿਣਤੀ ਚੁਣਤੀ ਦੇ ਸਟੇਡੀਅਮ ਵਿੱਚੋਂ ਇੱਕ ਸਟੇਡੀਅਮ ਆ ਜਿਹਦੇ ਸੱਤ ਲੈਵਲ ਆ ਔਰ ਬਰੋਬਰ ਬਰਾਬਰ ਦੋ ਗਰਾਊਂਡਾਂ ਆ ਜੀ, ਫੁੱਟਬਾਲ ਤੇ ਹਾਕੀ ਦੀਆਂ, ਨਾਲ ਬਾਸਕਟਬਾਲ ਵੀ ਤੇ ਹੋਰ ਵੀ ਇੱਧਰ ਸਾਡੀ ਵਾਲੀਬਾਲ ਦੀ ਗਰਾਊਂਡ ਵੀ ਬਰਾਬਰ ਆ ਸਾਰੀਆਂ। ਵੀ ਇੱਕ ਟਾਈਮ ਪੰਜ ਛੇ ਮੈਚ ਚੱਲ ਸਕਦੇ ਆ ਅਤੇ ਦੌੜਾਂ ਵੀ ਬਰਾਬਰ ਹੋ ਸਕਦੀਆਂ। ਸੋ ਆ ਜਿੱਥੇ ਸਾਡਾ ਭਲਵਾਨਾਂ ਦਾ ਪਿੰਡ ਆ, ਉੱਥੇ ਸਾਡੇ ਕਬੱਡੀ ਪਲੇਅਰ ਵੀ ਬਹੁਤ ਤਕੜੇ ਹੋਏ ਆ। ਗੁਰਦਾਵਰ ਪਹਿਲਵਾਨ, ਉਹਨਾਂ ਤੋਂ ਲੈ ਕੇ ਜਿਹੜੀ ਵੀ ਲਿਸਟ ਆ ਸਾਰੇ ਹੀ ਜਾਣਦੇ ਆ ਅ, ਪੰਜਾਬ ਵਾਲੇ। ਤੇ ਬਾਅਦ ਚ ਘੁੱਗਾ, ਸ਼ੰਕਰੀਆ, Makhan, ਇਹ ਵੀ ਇੱਕ ਬਹੁਤ ਲੰਬੀ ਲਿਸਟ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਿਮਾਣਾ ਖੱਟਿਆ। ਤੇ ਹਰ ਸਾਲ ਟੂਰਨਾਮੈਂਟ ਹੁੰਦਾ, ਐਨ ਆਰ ਆਈ ਵੀਰ ਕਰਾਉਂਦੇ ਆ। ਅੱਜ ਵੀ ਅਸੀਂ ਪਹਿਲਾਂ ਜਿੱਦਾਂ ਦੱਸਿਆ ਵੀ ਇਹਦੇ ਨਾਲ ਛੇ ਫੁੱਟ ਦਾ ਟਰੈਕ ਬਣਾ ਰਹੇ ਆ ਜੀ ਸਾਰੀ ਗਰਾਊਂਡ ਦੇ। ਲੋਕਾਂ ਕੋਲ ਤਾਂ ਸਿਰਫ ਚਾਰ ਸੌ ਮੀਟਰ ਦਾ, ਸਾਡੇ ਕੋਲ ਮੇਰਾ ਖਿਆਲ ਬਈ ਇੱਕ ਹਜ਼ਾਰ ਅ, ਦਾ ਵੱਡਾ ਟਰੈਕ ਬਣ ਜਾਣਾ। ਉੱਥੇ ਤੁਸੀਂ ਸ- ਸੈਰ ਵੀ ਲੋਕ ਕਰ ਸਕਦੇ ਆ, ਪਿੰਡ ਦੇ ਬਾਹਰਲੇ ਵੀ ਆ ਕੇ। ਬਸ ਇਹ ਫਿਟਨੈਸ ਦਾ ਸੌਦਾ ਜੀ। ਅੱਜ ਜ਼ਮਾਨੇ ਦੇ ਵਿੱਚ ਜਿੱਥੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਫਾਸਟ ਫੂਡ ਨੇ ਆਪਣਾ ਇਫੈਕਟ ਕੀਤਾ ਆ ਤੇ ਲੋਕਾਂ ਨੂੰ ਹੁਣ ਸੈਰ ਚਾਹੀਦੀ, ਡਾਕਟਰ ਦੱਸਦੇ ਆ, ਉਹ ਅਸੀਂ ਅ, ਖਾਸ ਕਰਕੇ ਵਿੰਟਰ ਨੂੰ ਮੁੱਖ ਰੱਖਦੇ ਆ ਕਿ ਧੁੰਦਾਂ ਆ, ਰੋਡ ਤੇ ਚੱਲਣਾ ਡੇਂਜਰਸ ਆ, ਟ੍ਰੈਫਿਕ ਬਹੁਤ ਵੱਧ ਗਿਆ। ਸੋ ਸਾਰੇ ਹੀ ਅ, ਨਗਰ ਨਿਵਾਸੀਆਂ ਨੇ ਐਨ ਆਰ ਆਈ ਵੀਰਾਂ ਨਾਲ ਸਲਾਹ ਕੀਤੀ ਆ ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੋ ਗਿਆ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਸੀਂ ਗਰਾਊਂਡ ਵਿੱਚ ਆ ਸਕਦੇ ਆ ਤੇ ਆਪਣੀ ਆਪਣੀ ਫਿਟਨੈਸ ਵਾਸਤੇ, ਆਪਣੀ ਸਿਹਤ ਦਾ ਖਿਆਲ ਰੱਖਣ ਲਈ ਇੱਥੇ ਆ ਕੇ ਵਾਕ ਕਰ ਸਕਦੇ, ਰਨਿੰਗ ਕਰ ਸਕਦੇ ਆ। ਬਾਕੀ ਜਿਹੜੇ ਸਾਡੇ ਨੌਜਵਾਨ, ਉਹਨਾਂ ਦੇ ਵੀ ਟਾਈਮ ਫਿਕਸ ਆ। ਸਾਡੇ ਕੋਲ ਫੁੱਟਬਾਲ ਅਕੈਡਮੀ ਆ ਬਹੁਤ ਵੱਡੀ, ਜਿਹੜੀ ਕਿ ਬਹੁਤ ਪੰਜਾਬ ਦੇ ਵਿੱਚ ਮੰਨੀ ਪਰਮੰਨੀ ਅਕੈਡਮੀ ਆ। ਸੋ ਸਾਡੇ ਰੱਸਾਕੱਸ਼ੀ ਦੀ ਟੀਮ ਬਹੁਤ ਤਕੜੀ ਆ। ਸੋ ਇੱਥੇ ਮੈਂ ਆਖਰ ਤੇ ਆ ਕੇ ਐਨ ਆਰ ਆਈ ਵੀਰਾਂ ਦਾ ਹੀ ਧੰਨਵਾਦ ਕਰੂੰਗਾ। ਸਰਕਾਰਾਂ ਕੋਲੋਂ ਤਾਂ ਸਾਨੂੰ ਬਾਹਲਾ ਇੰਨੀ ਆਸ ਉਮੀਦ ਨਹੀਂ, ਲਾਰੇ ਲਾਰੇ ਲੱਪੇ ਹੀ ਹੁੰਦੇ ਆ, ਪਰ ਆ ਜੋ ਬਣਿਆ ਆ ਅੱਜ ਆ ਸਕੂਲ ਦੀ ਬਿਲਡਿੰਗ ਹੈ ਏਡੀ ਵੱਡੀ, ਸੋ ਇਹ ਸਾਰੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਆ ਤੇ ਅਸੀਂ ਤਾਂ ਉਹਨਾਂ ਦੀ ਤੰਦਰੁਸਤੀ, ਉਹਨਾਂ ਦੀਆਂ ਕਾਮਯਾਬੀਆਂ ਲਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਕਿ ਉਹ ਸਾਡਾ ਇੱਦਾਂ ਹੀ ਸਾਥ ਦਿੰਦੇ ਰਹਿਣ ਤੇ ਗਾਂਹ ਸਾਡੀ ਜਿਹੜੀ ਪਨੀਰੀ ਆ, ਸਾਡੇ ਨੌਜਵਾਨ ਆ, ਉਹ ਇੱਥੇ ਆ ਕੇ ਆਪਣਾ ਵਰਕਆਊਟ ਕਰਦੇ ਰਹਿਣ।
ਜਿੱਥੇ ਹੋਵੇ ਕੰਪੀਟੀਸ਼ਨ ਨਹੀਂ ਜੱਟ ਉੱਥੇ ਸਿੰਗ ਫਸਾਉਂਦਾ। ਇਹ ਪਤਾ ਲੱਗਾ K S Makhan ਇੱਥੇ ਹਾਕੀ ਦੀ ਇਸ ਗਰਾਊਂਡ ਦੇ ਵਿੱਚ ਵੀ ਕਿਸੇ ਟਾਈਮ ਹਾਕੀ ਦੀ ਵੀ ਬੁਲੰਦੀਆਂ ਤੇ ਪਹੁੰਚਿਆ ਸੀ।
ਬਿਲਕੁਲ ਬਿਲਕੁਲ, ਇੱਥੇ ਪਿੰਡ ਦੀ ਹਾਕੀ ਦੀ ਟੀਮ ਵੀ ਬਹੁਤ ਤਕੜੀ ਰਹੀ ਆ। ਇਸ ਗਰਾਊਂਡ ਦੇ ਵਿੱਚ ਜਿਸ ਪ- ਜਿਸ ਥਾਂ- ਜਗ੍ਹਾ ਤੇ ਮੈਂ ਖੜਾ ਹਾਂ, ਹਾਕੀ ਦੀ ਗਰਾਊਂਡ ਹੀ ਹੈ ਜੀ। ਇੱਥੇ ਬਹੁਤ ਸਾਰੇ ਵੱਡੇ ਓਲੰਪੀਅਨ ਦ- ਦੋ ਦਹਾਕੇ ਪਹਿਲਾਂ ਉਹ ਇੱਥੇ ਖੇਡਣ ਆਇਆ ਕਰਦੇ ਸੀ। ਸੋ ਇਸ ਕਰਕੇ ਮੈਂ ਤਦੇ ਹੀ ਗੱਲ ਕੀਤੀ ਵੀ ਕੰਪੀਟੀਸ਼ਨ ਆ ਇਹ ਇਹ ਜਿਹੜਾ ਅ, ਜਿੱਥੇ ਖੜੇ ਇੱਥੇ ਕੰਪੀਟੀਸ਼ਨ ਦੀ ਕਹਾਣੀ ਆ। ਤੇ ਚਲੋ ਮੇਰੇ ਤੋਂ ਤਾਂ ਸਹਿ ਸੁਭਾਅ ਮੈਨੂੰ ਇੱਕ ਵਧੀਆ ਲਿਰਿਕਸ ਮਿਲੇ ਜੱਸੇ ਨੱਤਾਂ ਵਾਲਿਆਂ ਦੇ, ਸੋਨਾਪੁਰੇ ਵਾਲੇ ਨੇ ਮੈਨੂੰ ਯਾਦ ਕਰਾਇਆ ਤੇ ਜਿੱਥੇ ਹੋਵੇ ਕੰਪੀਟੀਸ਼ਨ ਨਹੀਂ ਜੱਟ ਉੱਥੇ ਸਿੰਗ ਫਸਾਉਂਦਾ। ਇਹ ਉਹ ਸਥਾਨ ਆ ਜਿੱਥੇ ਆ ਕੇ ਸਿੰਗ ਫਸਦੇ ਆ, ਫੁੱਟਬਾਲ ਦੇ, ਕਬੱਡੀ ਦੇ, ਹਾਕੀ ਦੇ, ਭਲਵਾਨਾਂ ਦੇ। ਸੋ ਵਾਲੀਬਾਲ, ਬਾਸਕਟਬਾਲ, ਇਹ ਸਾਰੀਆਂ ਤੁਸੀਂ ਸੋਨਾਪੁਰੇਵਾਲ ਜੀ ਜ਼ਰੂਰ ਇਹ ਸਾਰੀਆਂ ਗਰਾਊਂਡਾਂ ਦਿਖਾ ਲਿਓ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।